ਰਾਜਪੁਰਾ ਤੋਂ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ। Chandigarh ਦੇ ਵਿੱਚ ਕਿਸਾਨਾਂ ਨੂੰ ਨਹੀਂ ਹੋਣ ਦਿੱਤਾ ਗਿਆ ਐਂਟਰ ਔਰ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਕਿਸਾਨ ਆਗੂ ਅਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ ਲਿਜਾਇਆ ਗਿਆ। ਆਓ ਜਾਣਦੇ ਹਾਂ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ।
ਆਹ ਦੇਖ ਲਓ, ਟਰਾਲੇ ਜਾ ਰਹੇ ਆ Chandigarh.
ਟਰੈਕਟਰ ਟਰਾਲੀਆਂ ਦੇ ਵਿੱਚ ਪਹੁੰਚ ਰਹੇ ਨੇ ਤੇ ਦੂਜੇ ਪਾਸੇ ਜਿਹੜੀ ਪੁਲਿਸ ਹੈਗੀ ਆ, ਉਹ ਵੀ ਖੜੀ ਆ। ਅਜ਼ੀਜ਼ਪੁਰ ਟੋਲ ਪਲਾਜ਼ਾ।
ਅੱਜ ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਜੋ ਪੰਜ ਤਰੀਕ ਦਾ ਹਫਤੇ ਤੱਕ ਮੋਰਚਾ ਲਾਉਣਾ ਸੀ, ਉਹ ਮੋਰਚੇ ਸ਼ਾਮਲ ਹੋਣ ਚੱਲੇ ਆ, ਪਰ ਪੰਜਾਬ ਸਰਕਾਰ ਇੰਨੀ ਬੁਖਲਾਹਟ ਚ ਆਈ ਹੋਈ ਹੈ ਕਿ ਉਹਨਾਂ ਨੇ ਸਾਡੇ ਆਗੂਆਂ ਨੂੰ ਵੀ ਡਿਟੇਨ ਕਰ ਲਿਆ ਤੇ ਸਾਨੂੰ ਵੀ ਅੱਗੇ ਜਾਣ ਤੇ ਸ਼ਾਂਤਮਈ ਤਰੀਕੇ ਨਾਲ ਅਸੀਂ ਜਾ ਰਹੇ ਹਾਂ, ਜਾਣ ਤੋਂ ਰੋਕ ਰਹੀ ਹੈ। ਸਾਡਾ ਮਕਸਦ ਹੈ ਕਿ ਅਸੀਂ ਅੱਗੇ ਪਹੁੰਚਣਾ ਚਾਹੁੰਦੇ ਹਾਂ, ਪਰ ਪੰਜਾਬ ਪੁਲਿਸ ਸਾਨੂੰ ਅੱਗੇ ਜਾਣ ਨਹੀਂ ਦੇ ਰਹੀ।
ਕਿਆ ਲੱਗਦਾ ਐਸਕੇਐਮ ਦੀ ਵੱਡੀ ਕੋਲ ਸੀ, ਤੁਹਾਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਕਿਤੇ ਨਾ ਕਿਤੇ ਧਰਨੇ ਨੂੰ ਅਸਫਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਹਾਂਜੀ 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 ਪੰਜਾਬ ਸਰਕਾਰ ਦੀ, ਹਾਂਜੀ ਬਿਲਕੁਲ ਗੋਝੀਆਂ ਹਰਕਤਾਂ। ਜਿੱਕਣ ਅਸੀਂ ਮੋਦੀ ਨੂੰ ਕਹਿੰਦੇ ਸੀਗੇ ਵੀ ਕਾਰਪੋਰੇਟ ਘਰਾਣਿਆਂ ਨਾਲ ਰਲਿਆ ਹੋਇਆ, ਪੰਜਾਬ ਦੇ ਮੁੱਖ ਮੰਤਰੀ ਦੀ ਵੀ ਸਥਿਤੀ ਨੰਗੀ ਹੋ ਗਈ ਕਿ ਇਹ ਵੀ ਕਾਰਪੋਰੇਟ ਘਰਾਣਿਆਂ ਨਾਲ ਉਸੇ ਮੋਦੀ ਦੀ ਚਾਲ ਤੇ ਚੱਲ ਰਿਹਾ।
ਹਾਂ,
ਕਿਸਾਨ ਮਜ਼ਦੂਰਾਂ ਦੇ ਹੱਕਾਂ ਨੂੰ ਦਬਾਉਣ ਲੱਗਿਆ ਤੇ ਧੱਕੇਮਾਰੀ ਦਾ ਸਿਸਟਮ ਹੈ ਜਿਹੜਾ ਕਿਸਾਨਾਂ ਮਜ਼ਦੂਰਾਂ ਤੇ ਉਹ ਮੋਦੀ ਵਾਂਗੂ ਲਾਗੂ ਕਰਨਾ ਚਾਹੁੰਦਾ।
ਲਗਾਤਾਰ ਦੋ ਦਿਨਾਂ ਤੋਂ ਕਿਸਾਨ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆ ਰਹੇ ਨੇ, ਲੱਗਦਾ ਹੁਣ Chandigarh ਪਹੁੰਚ ਪਾਉਂਗੇ? ਕੋਈ ਗ੍ਰਿਫਤਾਰੀਆਂ ਲਗਾਤਾਰ ਜਾਰੀ ਹੈ।
ਦੇਖੋ, ਗ੍ਰਿਫਤਾਰੀਆਂ ਲਗਾਤਾਰ ਜਾਰੀ ਹੈ। ਅਸੀਂ ਸਾਡੇ ਕਿਸਾਨ ਕਿਸੇ ਰਸਤੇ ਕਿਸੇ ਰਸਤੇ ਪਹੁੰਚ ਵੀ ਗਏ ਤੇ ਕੋਸ਼ਿਸ਼ਾਂ ਬਹੁਤ ਜਾਰੀ ਵੀ ਪਹੁੰਚਾਂਗੇ ਜਿੱਕਣ ਮਰਜ਼ੀ।
ਹੂੰ ਲੱਗਦਾ ਵੱਡੀ ਕੋਲ ਸੀ, ਕਿਸਾਨ ਕਾਮਯਾਬ ਰਹਿਣਗੇ ਸੈਕਟਰ ਚੌਂਤੀ ਪਹੁੰਚਣ 'ਚ?
ਦੇਖੋ, ਕਾਮਯਾਬ ਰਹਿਣ ਨਾ ਰਹਿਣ, ਪਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਸਾਡੇ ਕੁਝ ਸਾਥੀ ਪਹੁੰਚ ਵੀ ਚੁੱਕੇ ਨੇ ਤੇ ਬਾਕੀ ਸਾਥੀ ਕਿਸੇ ਰਾਹੇ ਬਗਾਏ ਪਹੁੰਚ ਰਹੇ।
ਤੁਹਾਨੂੰ ਵੀ ਲੱਗਦਾ ਗ੍ਰਿਫਤਾਰ ਕਰਿਆ ਜਾਏਗਾ?
ਚਲੋ ਗ੍ਰਿਫਤਾਰ ਕਰਨਗੇ, ਅਸੀਂ ਤਿਆਰ ਹਾਂ, ਗ੍ਰਿਫਤਾਰੀ ਤੋਂ ਡਰਦੇ ਨਹੀਂ, ਭੱਜਦੇ ਨਹੀਂ।
ਅਗਲੀ ਕੋਈ ਕੋਲ ਐਸਕੇਐਮ ਵੱਲੋਂ?
ਐਸਕੇਐਮ ਵੱਲੋਂ ਕੌਣ ਆਊਗੀ ਜਿਹੜੀ, ਉਹ ਤੇ ਫਿਰ ਅੱਗੇ ਵਿਚਾਰ ਕੀਤਾ ਜਾਊ।
ਪਰ ਆਗੂਆਂ ਨੂੰ ਜਿਹੜਾ ਹੈ ਉਹ ਡਿਟੇਨ ਕਰ ਦਿੱਤਾ ਗਿਆ, ਅਗਵਾਈ ਕਰਨ ਵਾਲਿਆਂ ਨੂੰ ਇਹਨਾਂ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਦੇਖੋ, ਆਗੂਆਂ ਨੂੰ ਕਰ ਲਿਆ ਤਾਂ ਅਸੀਂ ਵੀ ਉਹਨਾਂ ਦੇ ਆਗੂਆਂ ਦੇ ਕਹਿਣ ਤੇ ਹੀ ਆਪਣੀ ਉਸੇ ਲਾਈਨ ਤੇ ਚੱਲੇ ਹੋਏ ਹਾਂ, ਅਸੀਂ ਪਿੱਛੇ ਨਹੀਂ ਹਟਦੇ।
ਕੋਸ਼ਿਸ਼ ਰਹੇਗੀ, ਹੁਣ ਵੀ ਰੋਕ ਦਿੱਤਾ ਗਿਆ ਹੈ ਰਾਹ।
ਹਾਂਜੀ, ਕੋਸ਼ਿਸ਼ ਰਹੂਗੀ, ਕੋਸ਼ਿਸ਼ ਜਾਰੀ ਰਹੂਗੀ।
ਕਿਸਾਨਾਂ ਦੀ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ।
ਪ੍ਰਧਾਨ ਜੀ, ਲਗਾਤਾਰ ਗ੍ਰਿਫਤਾਰੀਆਂ ਜਾਰੀ ਹਨ।
ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ,
ਤਾਂ ਬਿਲਕੁਲ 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 ਤਸਵੀਰਾਂ ਸਾਫ਼ ਦੇਖ ਸਕਦੇ ਹੋ, ਬੱਸ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ Chandigarh ਨੂੰ। ਕੂਚ ਕਰ ਰਹੇ ਸੀ, ਟਰੈਕਟਰ ਟਰਾਲੀਆਂ ਤੇ ਆਏ ਸੀਗੇ, ਲੇਕਿਨ ਕੋਸ਼ਿਸ਼ਾਂ ਕਿਸਾਨਾਂ ਵੱਲੋਂ ਜਾਰੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਤਿਆਰ ਬਰ ਤਿਆਰ ਹੈ। ਧਰਨੇ ਨੂੰ ਕਿਤੇ ਨਾ ਕਿਤੇ ਅਸਫਲ ਕੀਤਾ ਜਾ ਰਿਹਾ, ਜੋ ਕਿ ਕਿਸਾਨਾਂ ਦਾ ਕਹਿਣਾ ਹੈ। ਕਿਤੇ ਕਿਸਾਨ ਖੇਤਾਂ ਵੱਲ ਭੱਜਦੇ ਹੋਏ ਨਜ਼ਰ ਆਉਂਦੇ ਨੇ।
ਮਜ਼ਦੂਰ ਏਕਤਾ ਜਿੰਦਾਬਾਦ।
क्या कहेंगे सर? क्या कहेंगे सर, जो किसान गिरफ्तार किए गए?
बड़ा बड़ा पीसफुल चल रहा है सारा कुछ, कोई प्रॉब्लम नहीं।
तो दो तीन ट्राली रोकी गई है सर।
सर, कितने किसान थे जो गिरफ्तार किए गए?
देखते हैं इसी
स्थिति स्थिति अंडर कंट्रोल है?
Under control and order problem कोई नहीं है, ठीक ठाक सब कुछ पीसफुल है।
ਹੋ ਜਾ ਹੋ ਜਾ ਹੋ ਜਾ ਹੋ ਜਾ।
ਪਿੰਡ ਤੋਂ ਔਰ ਇਸ ਤੋਂ।
ਸਰ, ਕਿਵੇਂ ਦੇਖਦੇ ਹੋ, ਕਿਸਾਨ ਆਏ ਸੀਗੇ, ਅਹ, ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ?
ਬੇਸਿਕਲੀ ਜੀ, ਪ੍ਰੀਵੈਂਟਿਵ ਸਟੈਪਸ ਲਏ ਗਏ ਹੈਗੇ ਆ। ਅ, ਜੋ ਪ੍ਰੋਗਰਾਮ ਸੀਗਾ, ਪ੍ਰੋਗਰਾਮ ਦੇ ਅ, ਜੋ Chandigarh ਦੇ ਵਿੱਚ ਐਂਟਰ ਕਰਦਾ ਸੀਗਾ, ਉਹਦੇ ਅਕੋਰਡਿੰਗਲੀ ਕੁਝ ਜਥੇਬੰਦੀ ਦੇ ਅ, ਇੱਥੇ ਆਗੂ ਆਏ ਸੀ। ਉਹਨਾਂ ਨੂੰ ਪੀਸਫੁਲੀ ਬੇਸਿਕਲੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਇੱਥੇ ਰੋਕਿਆ ਗਿਆ। ਗੱਲਬਾਤ ਚੱਲ ਰਹੀ ਹੈ, ਉਹਨਾਂ ਨੂੰ ਫਿਲਹਾਲ ਦੀ ਘੜੀ ਇੱਥੇ ਅਸੀਂ ਰੋਕ ਕੇ ਰੱਖਿਆ ਹੋਇਆ।
ਹੋਰ ਕੋਈ ਇਨਪੁਟ ਕਿਸੇ ਤਰ੍ਹਾਂ ਦੀ ਕਿ ਹੋਰ ਵੀ ਕਿਸਾਨ ਆ ਰਹੇ ਹੋਣ ਜਾਂ Chandigarh ਕੂਚ ਕਰਨਾ ਹੋਵੇ ਇਸ ਰਸਤੇ?
ਅ, ਨਹੀਂ, ਐਸਾ ਕੋਈ ਨਹੀਂ ਹੈ। ਬਾਕੀ ਟਾਈਮ ਟੂ ਟਾਈਮ ਜੇ ਕੋਈ ਮਿਲਦੀ ਹੈ ਤਾਂ ਉਹਦੇ ਅਕੋਰਡਿੰਗਲੀ ਅਸੀਂ ਗੱਲਬਾਤ ਅ, ਕਰਾਂਗੇ। ਪੀਸਫੁਲੀ ਬੜਾ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕੀਤਾ ਗਿਆ।
ਕੋਈ ਫੈਕਟ ਹੋਵੇ, ਕਿੰਨੇ ਕੁ ਕਿਸਾਨ ਆਗੂਆਂ ਦੀ ਹੁਣ ਤੱਕ ਅਰੈਸਟ ਪਾਈ ਗਈ ਹੈ ਜਾਂ ਕਿਸਾਨਾਂ ਦੀ?
ਤੇ ਇੱਥੇ ਤਾਂ ਜੀ ਮਤਲਬ ਜੋ ਬਡੂੜ ਵਾਲਾ ਨਾਕਾ ਹੈ, ਇੱਥੇ ਕੁਝ ਕਿਸਾਨ ਆਏ ਸੀ, ਉਹਨਾਂ ਦੀ ਹਜੇ ਕਾਊਂਟਿੰਗ ਨਹੀਂ ਪਤਾ। ਕੁਝ ਤਿੰਨ ਦੋ ਤਿੰਨ ਟਰਾਲੀਆਂ ਸੀਗੀਆਂ, ਉਹਨਾਂ ਨਾਲ ਪਿਆਰ ਨਾਲ ਪੁਲਿਸ ਨੇ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੂੰ ਬਿਠਾਇਆ।
Chandigarh ਪਹੁੰਚਣ ਦੇ ਵਿੱਚ ਕੁਝ ਕਿਸਾਨ ਕਾਮਯਾਬ ਹੋਏ ਨੇ?
ਮਤਲਬ ਇਹ ਤਾਂ Chandigarh ਪ੍ਰਸ਼ਾਸਨ ਹੀ ਦੱਸ ਸਕਦਾ।
Thank you.